ਮਿੱਟੀ ਨਾਲ ਭਰ ਦੇਣਾ ਹੁਣ।
ਚੌੜ ਚੌੜ ਚ ਮੁੰਡੇ ਨੇ ਪਹਿਲਾਂ ਲਾ ਕਰੇਟਾਂ ਦਾ ਲੱਦ ਲਈਆਂ, ਪਰ ਹੁਣ ਦੇਖੋ ਕੀ ਹਾਲ ਹੋ ਗਿਆ। ਜਾਣ ਦੇ, ਜਾਣ ਦੇ।
ਇੰਨਾ ਪੈਸਾ ਅਕਾਊਂਟ 'ਚ ਟਰਾਲੀ ਹੋਣੀ ਬਈ।
ਆ ਦੇਖ ਲੈ ਭਾਈ, ਉਹ ਤਾਰ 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 ਤਾਰ।
ਧਾਮੀ ਕਹਿੰਦਾ ਮੁੰਡੇ ਨੂੰ, ਧਾਮੀ ਕਹਿੰਦਾ
ਆ ਕਹਿੰਦੇ ਬੜਾ ਭੈੜਾ ਡਰਾਈਵਰ ਆ, ਦਿਖਾਈ ਡਰਾਈਵਰੀ ਆਪਣੀ।
ਮਿੱਟੀ ਨਾਲ ਭਰ ਦੇਣਾ ਹੁਣ।
ਚਲੋ ਜੀ, ਇਹ ਕੀ ਕਰਦੇ ਅੱਜ ਕੱਲ੍ਹ ਦੇ ਨੌਜਵਾਨ, ਦੇਖ ਲਓ ਜੀ।
ਇਹ ਨੌਜਵਾਨ ਨੇ ਹੁਣ ਵਿਆਹ ਵਿਆਹ ਹੋ ਗਿਆ।
ਇੱਕ ਉਹ ਨੌਜਵਾਨ ਆ, ਇੱਕ ਡਰਾਈਵਰ ਹੋਰ ਆ ਗਈ ਆ। ਇਹ ਮਾਸਟਰ ਕੀ ਡਰਾਈਵਰ ਹੈਗਾ, ਨਾਲ ਬੰਦਾ ਹੈਗਾ ਸਾਰੀ। ਇਹ ਵੀ ਅਥਰਾਈ ਆ, ਓਏ ਅਥਰਾਈ ਆ ਡਰਾਈਵਰ ਇਹ ਵੀ। ਇੱਕ ਆਹ ਡਰਾਈਵਰ ਆ ਜੀ, ਇੱਕ ਉਹ ਡਰਾਈਵਰ ਆ। ਮੁੰਡੇ ਹੁਣ ਵੀ ਆਏ ਉਹ ਦੇ। ਹਾਂ ਆਨੀ ਮਾਸਟਰ ਨੂੰ ਦੇਖ ਕੇ ਕੀ ਲੱਗਦਾ ਤੈਨੂੰ?
ਕਿਹਦੇ ਆ ਯਾਰ ਮਾਸਟਰ ਪੂਰਾ ਪਤਾ ਚੱਕਰ ਕੀ ਆ ਯਾਰ, ਕੰਮ ਨਹੀਂ ਹੁਣ ਹੁੰਦਾ। ਕਹਿਣ ਦਾ ਭਾਵ ਆ ਕਿ ਮਾਸਟਰ ਦੀ ਹੁਣ ਜਵਾਨੀ ਢਲਦੀ ਪਈ ਆ ਸਹੀ ਮਾਇਨੇ 'ਚ ਯਾਰ। ਉਹਦਾ ਥੋੜਾ ਅੱਜ ਚਿੱਟਾ ਲੱਗਦਾ ਪਿਆ ਮੈਨੂੰ ਥੋੜਾ ਥੋੜਾ ਅੱਗੇ ਨਾਲੋਂ।
ਹਾਂ, ਉਹ ਰੰਗ ਰੁੰਗ ਬਹੁਤ ਸਾਫ਼ ਹੋ ਗਿਆ ਨਾ,
ਮੈਂ ਕਿਹਾ ਧੂੜ ਪਈ ਐ ਤੇ ਤਾਂ ਚਿੱਟਾ ਲੱਗਦਾ।
ਕੀ ਪਤਾ।
ਮਾਸਟਰ ਨੇ ਬਹੁਤ ਗਾਲਾਂ ਕੱਢੀਆਂ ਉੱਥੇ, ਕਿੰਨੀਆਂ ਗਾਲਾਂ ਕੱਢੀਆਂ ਮਾਸਟਰ ਨੇ। ਟੋਚਨ ਜਿਹਾ ਪਾ ਕੇ ਟਰੈਕਟਰ ਹੁਸ਼ਿਆਰਪੁਰ ਲੈ ਗਏ ਤਾਂ ਉੱਥੇ ਸ਼ਾਮ ਪੈ ਗਈ ਮਤਲਬ, ਤਾਂ ਤਰਨੀ ਵੀ ਨਾਲ ਹੀ। ਮਾਸਟਰ ਕਹਿੰਦਾ ਤਰਨੀ ਚਲੋ ਕੁਝ ਖਾ ਲੈਂਦੇ ਆ। ਅਸੀਂ ਜਾ ਕੇ ਉੱਥੇ ਜਿਹੜਾ ਹੈਗਾ ਉਹਨਾਂ ਦਾ ਹੈ ਨਹੀਂ ਆਪਣੇ ਨਾਂ ਚੇਤਾ ਭੁੱਲ ਗਿਆ ਰੈਸਟੋਰੈਂਟ ਦਾ, ਭੀਮ ਵਾਲਿਆਂ ਦਾ। ਮਾਸਟਰ ਹੁਣਾਂ ਨੇ ਭਟੂਰੇ ਖਾਦੇ, ਤਰਨੀ ਨੇ ਵੀ ਦੋ ਪਲੇਟਾਂ ਭਟੂਰੇ ਦੀਆਂ ਖਾ ਕੇ, ਤਾਂ ਮੈਂ ਵੀ ਖਾਧੀ ਜਿੱਦਾਂ ਨਾ। ਫਿਰ ਮੈਨੂੰ ਮਾਸਟਰ ਕਹਿੰਦਾ ਹੋਰ ਕੁਝ ਖਾਣਾ ਤਰਨੀ, ਕੁਝ ਖਾਣਾ ਕੁਝ? ਨਹੀਂ ਨਹੀਂ ਭਾਜੀ ਬਸ ਰੱਜ ਗਿਆ ਮੈਂ, ਰੱਜ ਗਿਆ। ਮਾਸਟਰ ਕਹਿੰਦਾ ਜਦ ਤੱਕ ਟਰੈਕਟਰ ਲੈ ਕੇ ਚੱਲ, ਆਪਾਂ ਆ ਗਿਆ ਹੁਣ ਕੰਮ ਆ ਮਾੜਿਆ। ਤਰਨੀ ਸਾਡਾ ਅੱਧਾ ਪੌਣਾ ਘੰਟਾ ਪਹਿਲਾਂ ਤੁਰ ਪਿਆ, ਅਸੀਂ ਘੰਟੇ ਕੁ ਬਾਅਦ ਆਏ। ਤਰਨੀ ਭਰਾਵਾ ਹਰਿਆਣੇ ਕੋਲ ਆ ਕੇ ਕੁਲਚੇ ਖਾਣ ਲੱਗਾ ਆ। ਫਿਰ ਦੋ ਪਲੇਟਾਂ ਖਾ ਕੇ ਤੀਜੀ ਪਲੇਟ ਖਾਣ ਲੱਗਾ ਸੀਗਾ। ਮਾਸਟਰ ਨੇ ਇਹਦਾ ਫੋਨ ਕੀਤਾ, ਤਰਨੀ ਕਿੱਥੇ ਆ? ਭਾਜੀ ਮੈਂ ਮੁੰਡਾ ਟੱਕਰ ਗਿਆ ਮੈਨੂੰ, ਮੇਰਾ ਯਾਰ ਦੋਸਤ ਕਹਿੰਦਾ ਉਹਦੇ ਕੋਲ ਖੜਾ ਆ ਮੈਂ। ਮਾਸਟਰ ਗਿਆ, ਤੇਰੀ ਭੈਣ ਨੂੰ ਸਾਲਿਆ ਖਾ ਖਾ ਬਟਨ ਤੋੜ ਦੇ ਲਏ ਆ ਢਿੱਡ ਦੇ, ਕਹਿੰਦਾ ਭੈਣ ਨੂੰ।
ਉਹ ਤਾਂ ਨਹੀਂ, ਉਹ ਨਹੀਂ ਖੇਤਾਂ ਵਾਲਾ ਮੁੰਡਾ ਨੌਜਵਾਨ ਕਿਸਾਨ ਵਾ, ਇਦਾਂ ਦੀ ਕੋਈ ਗੱਲ ਨਹੀਂ। ਤੈਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਪਿਆ ਜਦੋਂ ਮਾਸਟਰ ਖਿਜਿਆ ਹੁੰਦਾ?
ਆ ਉਹ ਤੈਨੂੰ ਤਾਂ ਨਹੀਂ ਸਾਦਾ ਉਧਰ, ਤਾਂ ਨਹੀਂ ਸਾਦਾ ਤੈਨੂੰ। ਉਹ ਆ ਜਾ ਆ ਜਾ, ਇਹ ਮੁੰਡਾ ਐਂਪ ਦੇਣ ਆਇਆ। ਉਹ ਆ ਜਾ ਭੈਣ ਤੋਂ।
ਬੜੀ ਟਿਕਾਣੇ ਤੇ ਵੱਜੀ। ਐਨ ਤੋੜਦਾ ਨਹੀਂ ਜਿੰਨਾ ਵੀ ਜ਼ੋਰ ਲਾਉਣ ਡਿਆ।
ਮੁਨੀ ਮੈਂ ਕੁੱਟਣਾ ਹੀ ਪਾਓ ਅਜੇ ਵਿੱਚ ਸਾਈਕਲ ਮਾਰਿਆ ਤਾਂ। ਫੜ ਦੇ ਰੇ।
ਕਹਿੰਦਾ ਇਹ ਟਰੈਕਟਰ ਦਾ ਟਰਾਲੀ ਘੁਮਾਓ, ਕਹਿੰਦਾ ਉੱਪਰ ਆ ਤੇ।
ਡਰਾਈਵਰੀ ਦਿਖਾ, ਡਰਾਈਵਰੀ।
ਮਾਸਟਰ ਹੁਣੇ ਵਿਚਾਰੇ ਫਾਹੇ ਆਏ, ਕੰਮ ਕਰਨ ਲੱਗੇ ਤੇ ਮੁਨੀ ਸਾਲਾ ਸਾਈਕਲ ਚਲਾਉਣ ਲੱਗਾ ਆ, ਇੰਜੋਏ ਕਰਨ ਲੱਗਾ ਆ। ਹੱਥ ਨਹੀਂ ਹੋ ਗਈ। ਇਹ ਪਹਿਲਾ ਭਈਆ ਜਿਹਨੇ ਮਾਲਕ ਕੰਮ ਤੇ ਲਾਇਆ ਹੋਆ।
ਸ਼ਾਟ ਲਈ ਜਾਂਦਾ ਮੇਰੀ ਛੇੜ ਛੇੜ।
ਸ਼ਾਰਟ ਨਹੀਂ, ਤੂੰ ਮਾਸਟਰ ਨੂੰ ਕਿਹੜੀ ਗੱਲ ਕਹਿਣੀ, ਮੈਂ ਉਹ ਦੇਖਣੀ ਆ। ਉਹ ਮਾਸਟਰ ਆਉਂਦਾ ਪਿਆ, ਤੂੰ ਕਿਹੜੀ ਗੱਲ ਕਹਿਣ ਲੱਗਾ ਮਾਸਟਰ ਨੂੰ?
ਯਾਰ ਇਹਨੇ ਸਾਰਾ ਛਲਾ ਵੀ ਲਿਆ ਤੇ ਹੁਣ ਵਜਾਉਣ ਵੀ ਡਿਆ ਆ।
ਕੀ ਛਲਾ ਲਿਆ ਤੇ ਕੀ ਵਜਾਈ ਜਾਂਦਾ?
ਗੰਨਾ ਮੂਹਰੇ ਹੋਰ ਭੰਗ ਵਜਾਉਣ, ਹੋਰ ਕੀ ਬੀਜੀਦਾ ਹੁੰਦਾ?
ਨਾਲ ਗੰਨਾ ਵੀ ਕਹਿਣ।
ਛਲਾਈ ਦਾ ਕੀ ਹੁੰਦਾ ਵੇ?
ਛਿੱਲ ਨੂੰ ਨਾ ਕਈ ਚੀਜ਼ਾਂ ਛਿੱਲ ਹੋ ਜਾਂਦੀਆਂ, ਅੰਬ ਛਿੱਲ ਹੋ ਜਾਂਦਾ।
ਨਹੀਂ ਛਿੱਲ ਹੁੰਦੀਆਂ। ਹਾਂ
ਉਹ ਛਿੱਲਿਆ ਨਾ ਉੱਥੇ ਪਿਆ ਜਿਹੜਾ ਤਾਂ ਨਹੀਂ ਖਲਾਰਾ ਪਾਈ ਜਾਂਦਾ ਉਧਰ।
ਤਰਨੇ ਕਹਿੰਦਾ ਨਾ ਭੈਣ ਚੱਲ ਚੰਗਾ ਆ ਉੱਥੇ ਭੈਣ ਸਾਰੇ ਭਾਜੀ ਭਾਜੀ ਕਹਿੰਦੇ ਮਾਰਨ ਢਿੱਡ ਪਾਉਣ ਦਾ ਆ।
ਮਾਸਟਰ ਆ ਗਿਆ, ਹੁਣ ਤੂੰ ਕੀ ਕਹਿਣਾ ਮਾਸਟਰ ਨੂੰ, ਉਹ ਉਹ ਕਹਿ।
ਹੁਣ ਪੱਚੀ ਤਰੀਕ ਤੱਕ ਤੇਰੇ ਮੂੰਹੋਂ ਇਦਾਂ ਨਹੀਂ ਹੋਣਾ ਚਾਹੀਦਾ। ਆ ਜਾ ਹੁਣ ਸਾਰਾ ਮੈਂ ਛਲਾਉਣਾ ਪਹਿਲਾਂ।
ਕਿਹੜੇ ਬੱਚੇ ਦਾ?
ਪੱਚੀ ਮਾਰਚ।
ਹਾਂ, ਪੱਚੀ ਮਾਰਚ ਦਾ ਉਹਨਾਂ ਤੋਂ ਕੰਮ ਵੀ ਹੈ ਨਹੀਂ ਵਿਚਾਰਿਆਂ ਤੋਂ, ਦਸ ਦਿਨ ਦਾ ਕੰਮ ਆ ਉਹਨਾਂ ਦਾ।
ਭਲਾ ਉਹਨਾਂ ਕੁ ਪਲਾਟ ਹੀ ਉਹਨਾਂ ਦਾ
ਆਹੋ, ਉੱਪਰ ਤੱਕ।
ਉਹ ਉੱਪਰਲਾ ਖੱਤਾ ਸਾਰਾ। ਅੱਛਾ ਸਿੱਧਾ ਹੀ ਟੇਢਾ ਜਿੱਦਾਂ।
ਏਦਾਂ ਸਿੱਧਾ ਹੀ ਉੱਪਰ ਤੱਕ।
ਠੀਕ ਆ ਠੀਕ ਆ ਜੀ।
ਹਾਂ, ਕੇਕ ਨਾਲ ਹੀ।
ਸਿੱਧਾ ਹੀ ਟੇਢਾ ਇਦਾਂ ਕੀ ਕਹੀ ਜਾਂਦਾ?
ਉਹ ਅੱਖਾਂ 'ਚ ਸੇਕ ਨਿਕਲਦਾ ਉਦਾਂ ਹੀ ਭਾਜੀ। ਆ
ਮਾਸਟਰ ਬੋਲੇ ਮੈਂ ਬੋਲ ਸਕਦਾ,
ਮਾਸਟਰ ਦੇ ਪਿੱਛੇ ਕਰਾਂ ਤੈਨੂੰ ਫੇ ਪਿੱਛੇ ਬੋਲਦੀ।
ਹੁਣ ਬੋਲ ਲੂੰਗਾ ਮੈਂ, ਕੋਈ ਮਾਸਟਰ ਨੂੰ ਦੀਦਾ ਨਹੀਂ।
ਹੁਣ ਬੋਲਦੇ ਮਾਸਟਰ ਵਰਗੀ ਬੋਲਣਾ।
ਮਾਸਟਰ ਸਾਡਾ ਬਹੁਤ ਚੰਗਾ ਆ।
ਹਾਂ
ਮਾਸਟਰ ਨਾ ਬਸ ਥੋੜੇ ਦਿਨ ਤੱਕ ਵਿਆਹ ਕਰਾ ਲੈਣਾ, ਕੇ ਐਸ ਮੱਖਣ ਸੱਦਣਾ ਇਹਨੇ ਆਪਣੇ ਵਿਆਹ ਤੇ।
ਨਹੀਂ, ਨਾਲੇ ਕਹਿੰਦੇ ਹੋਰ ਸੱਦਣਾ।
ਆਵਾਜ਼ਾਂ ਕਿਤੇ ਦੀ ਕੱਢ ਦਵਾਂ।
ਦੇ ਤੈ ਵੀ ਆ, ਜ਼ੋਰ ਤਾਂ ਹੈ ਹੀ ਨਹੀਂ ਗਲੇ 'ਚ।
ਏਦਾਂ ਕੀਤਾ ਇਹਨੇ। ਨਹੀਂ ਸਾਰੇ ਇਦਾਂ ਦੇ ਆ, ਤਾਨੀ ਨੇ ਵੀ ਤੇ ਏਦਾਂ ਕਹਿੰਦਾ, ਮੁੰਡੇ ਨੇ ਵੀ ਏਦਾਂ ਕਹੀ ਜਾਣਾ।
ਤਾਰਨੀ ਨਹੀਂ, ਉਹ ਤਾਰਨੀ ਨੇ ਟ੍ਰੇਨਡ ਕੀਤਾ ਉਹਨੂੰ ਤਾਂ ਉਦਾਂ ਦਾ ਹੀ ਹੋਣਾ। ਮਾਸਟਰ ਨੇ ਆਪ ਕੀਤਾ ਹੁੰਦਾ ਤਾਂ ਕੁਝ ਕਰਦਾ ਵੀ ਉਹ।
ਕੀ ਕਹਿੰਦਾ ਯਾਰ ਹਰਮਨ?
ਮੈਂ ਗੰਨੇ ਦਾ ਰਸ ਲਿਆ ਕੇ ਮਲਦਾ ਇੱਥੇ ਬਾਹਾਂ ਤੇ ਖੁਸ਼ਕੀ ਦਾ।
ਕਿਹੜੇ ਸੱਜਣ ਭਾਜੀ?
ਚੱਲ ਗਿਆ ਭਾਈ।
ਉਹ ਜਿਹਨੂੰ ਛੇ ਹਜ਼ਾਰ ਰੁਪਏ ਦਿੰਦੇ ਉਹ ਇਹਦੇ ਬਾੜੇ ਖੇਲਣ ਡਿਆ ਹੈਗਾ, ਆਪ ਢੇਰ ਪਾਉਣ ਡਿਆ ਹੈਗੇ।
ਇਹ ਹੁਣ ਵੀ ਲੱਗਿਆ ਕਮਾਦ ਬੀਜਣਾ, ਉਹ ਖੇਡਣ ਡਿਆ ਆ।
ਕਹਿੰਦਾ ਆਪਣਾ
ਆ ਵਾਧੂ ਹੋ ਗਿਆ।
ਚੱਲ ਤੂੰ ਮੈਨੂੰ ਦੱਸ ਦੇ ਭਰਾਵਾ ਸੇਵਾ।
ਸੇਵਾ ਸਵੇਰੇ ਆ ਜਾਈ, ਸਵੇਰੇ ਸਾਢੇ ਦਸ ਗਿਆਰਾਂ ਵਜੇ ਜਾਣਾ ਆ, ਸਾਢੇ ਦਸ ਗਿਆਰਾਂ ਵਜੇ ਜਾਣਾ।
ਓਏ ਹੱਥ ਮੈਂ ਪਾਉਂਗਾ।
ਹਵਾ ਕਰਾਂਗਾ ਤਾਂ ਬਣੀ ਤੈਨੂੰ।
ਓਏ
ਤਾਂ ਵੀ ਪਿੱਛੇ ਬੈਠੂ। ਬਹੁਤ ਦਿਮਾਗ ਹੈ ਮੁੰਡੇ ਦਾ।
ਹੋਰ ਭਾਜੀ,
ਬਹੁਤ ਵਧੀਆ।
ਪੰਜਾਬ ਪੁਲਿਸ ਟਰਾਲੀ ਬੈਕ ਕਰਾਉਂਦੀ ਹੋਈ। ਇਹ ਕੱਲ ਲਈ ਸਮਾਨ ਸੰਗ ਲਈ। ਹਾਂ ਆਮ ਨਹੀਂ ਤਾਂ ਏਦਾਂ ਟਕਾ ਟਕਾ ਕੇ ਨਹੀਂ ਉਹ ਸੇਵਾ ਲੈ ਸਕਦਾ ਜਿਹੜੀ ਇਹਨੇ ਬਹਿ ਕੇ ਲੈ ਜਾਣੀ ਆ।
ਇਹ ਤਾਂ ਗੱਲ ਹੈ।
ਬਸ ਹੋ ਗਈਆਂ ਸਾਰੀਆਂ ਰਖਾਤੀਆਂ ਮੈਂ ਦੇ ਲੱਥ ਬਾ, ਹੋਰ ਤਾਂ ਨਹੀਂ ਰਖਾਉਣੀ ਕੋਈ?
ਹੂੰ।
ਚਲੋ ਠੀਕ ਆ। ਜਿਹੜੀ ਅਮਨੀ ਨੇ ਸੇਵਾ ਲੈ ਲਈ ਨਾ ਅੱਜ,
ਬਸ ਕਰੋ ਫਿਰ।
ਇਸ ਸੇਵਾ ਨੇ ਇਹਦਾ ਲੱਕ ਲੈ ਲੈਣਾ। ਚੌੜ ਚੌੜ ਚ ਮੁੰਡੇ ਨੇ ਪਹਿਲਾਂ ਲਾ ਕਰੇਟਾਂ ਦਾ ਲੱਦ ਲਈਆਂ, ਪਰ ਹੁਣ ਦੇਖੋ ਕੀ ਹਾਲ ਹੋ ਗਿਆ।
ਫੋਨ ਕਰ ਦੇ।
ਚਲੋ ਜੀ, ਕਰੇਟ ਇੱਕ ਨਹੀਂ ਚੱਕੇ, ਬਾਥਰੂਮ ਵੜ ਗਿਆ।
ਭਾਜੀ ਕੀ ਕਰ ਸੇਵਾ ਇੰਨੇ ਛੋਟੇ ਬੰਦੇ ਨੂੰ ਵੱਡੀ ਗੱਲ ਕਰ।
ਨਿਕਲ ਗਈ।
ਹੁੰਦਾ ਭਾਜੀ, ਫੋਲੋ ਕਰ ਲਿਓ ਭਾਜੀ ਮੁੰਡਿਆਂ ਨੂੰ ਤੁਸੀਂ ਨਾ।
ਇਦਾਂ ਦੇ ਬਣਾਉਣਾ ਇਹ ਵਲੌਗ।
ਹਾਂਜੀ,
ਮੈਂ ਜਾਤਾ ਥਾ ਇਦਾਂ ਦੇ ਬਣਾਉਣਾ।
ਇਹ ਤੂੰ ਪੀਣਾ ਪਾਣੀ?
ਪੀਣਾ ਭਾਈ, ਬਹੁਤ ਧੰਨਵਾਦ ਹੋਊ ਤੁਸੀਂ ਸਾਨੂੰ ਪਾਣੀ ਪਿਲਾਉਂਗੇ।
ਤਾਂਤਰੇ ਗਾਣੇ
ਸੰਤਰੇ ਨਹੀਂ ਖਾਣੇ।
ਜਰਾਬਾਂ ਤੇ ਮਾਰੀ ਮਾੜੀ ਜੀ ਫੋਕਸ।
ਵਰਦੀ ਵਾਲੀਆਂ ਹੀ ਪਾ ਕੇ ਆਇਆ, ਲਾਈਆਂ ਹੀ ਨਹੀਂ।
ਪੀਣ ਵਾਲੀਆਂ
ਪੀਣਾ ਭਾਜੀ?
ਇਹ ਹੁਣ ਕੀ ਹੋਇਆ ਕੀ ਸੀ ਉੱਥੇ? ਤੇਰੇ ਕਾਂ ਨੂੰ ਚਾਹ
ਇਹਦੇ ਚ
ਉਹ ਕਹਿੰਦੇ ਜਿੱਦਾਂ ਅੰਕਲ ਤੋਂ
ਲੱਗ ਗਈ ਸੀਗੀ?
ਭਰਾਵਾ ਮੈਨੂੰ ਦਸ ਦਸ
ਬੜੇ ਨਾ, ਉਹਨੇ ਕਹਿਣਾ ਬਰੇ
ਗਾਰਾ ਅੜ ਗਿਆ ਜੀ ਇਹਦੇ
ਪੰਦਰਾਂ ਦਿਨ ਹੋ ਗਏ ਆ।
ਨਹੀਂ,
ਕਹਿਤਾ, ਬਰੇ ਕਹਿਤਾ ਉੱਥੇ ਉਹਨੇ ਕਹਿੰਦਾ ਕਿ
ਉਹ ਦਸ
ਉਹ ਨਹੀਂ ਨਹੀਂ, ਦੋ
ਜਿੱਦਾਂ ਬਰੇ ਨਾ ਤੂੰ।
ਪੰਦਰਾਂ ਦਿਨ ਹੋ ਗਏ ਭਰਾਵਾ, ਹੁੱਥੂ ਲੱਗਦਾ ਪਤਾ ਨਹੀਂ ਕਾਹਤੋਂ।
ਤਿੰਨ ਸ਼ਬਦ ਇਕੱਠੇ ਕਰ ਗਿਆ ਜੀ।
ਹਾਂ, ਉੱਥੋਂ ਨਹੀਂ ਤੇਰੇ ਕਾਂ ਨੂੰ ਚਾਹ ਲੱਗ ਗਈ ਸੀ ਜਾ ਕੇ।
ਕੋਈ ਗੱਲ ਨਹੀਂ ਹਰਮਨ, ਤੂੰ ਉਦਾਂ ਵੀ ਚੱਕਵਾਂ ਹੀ ਆ।
ਹਲੇ ਸ਼ੁਰੂ ਕੀਤਾ ਯਾਰ ਭਾਈ।
ਨਹੀਂ, ਵਧੀਆ ਵਧੀਆ।
ਕਹਿਣਾ ਉਹਦੇ ਨਾਲ ਸੰਗ ਚ ਲੰਗਰ ਸੰਗ ਸੰਗ ਉਹ ਸੰਗ
ਕਿਹਨੂੰ ਲੱਗ ਪਾਇਆ ਉਹ? ਕਿਹਨੂੰ ਲੱਗ ਪਾਇਆ?
ਸਤਸੰਗ ਸਤਸੰਗ ਜਾਏਗਾ ਕਦੋਂ ਲਾਇਆਂਗੇ, ਸਤਸੰਗ ਲਾਇਆਂਗੇ।
ਉਹ ਚਾਹ ਵੀ ਨੀ ਪੀਣਾ, ਕੀ ਸੰਗ ਨੂੰ ਲੱਗ ਗਿਆ ਤੇਰੇ?
ਉਹਦਾ ਕਹਿਣਾ ਸੰਗ ਚ ਲੰਗਰ ਲਾਉਣ ਦੇ।
ਉਹਨਾਂ ਨੂੰ ਕੀ ਪਤਾ ਕਦੋਂ ਲਾਉਣਾ। ਵੀਡੀਓ ਬਣੀ।
ਬਣ ਗਈ, ਬਣ ਗਈ, ਬਣ ਗਈ ਆ।
ਸੰਗ ਸੰਗ ਸੰਗ, ਮੈਂ ਕਿਹਾ ਪਤਾ ਨਹੀਂ ਕੀ ਕਹੀ ਜਾਂਦਾ।
ਹਾਏ ਓਏ, ਹਾਏ ਵੇ।
ਕੀ ਮੇਰੇ ਨਿਕਲ ਗਿਆ, ਮਿੱਟੀ ਹੋ ਗਿਆ ਕੰਮ।
ਇੱਥੇ ਹੀ ਟੀਕੇ ਲਾਏ, ਇੱਥੇ ਹੀ ਟੀਕੇ ਲਾਏ, ਸੱਤਰ ਟੀਕੇ ਲਾਏ।
ਇਹ ਨਹੀਂ, ਮੈਂ ਇਹ ਆਹ ਦਿਲ ਕਰ, ਮੈਂ ਝੂਠ ਬੋਲਿਆ ਨਹੀਂ ਕਿਸੇ ਨੂੰ।
ਸਾਲਾ ਰੁੜ ਕੇ ਨਾ ਜਗ੍ਹਾ ਮੈਂ ਉਹਦੀ ਇੰਨੀ ਦਵਾਈ ਖਾਧੀ ਆ। ਤਾਂ ਮੈਂ ਪੁੱਛਿਆ, ਕਹਿੰਦਾ ਮੈਂ ਸੱਤਰ ਹਜ਼ਾਰ ਦੀ ਦਵਾਈ ਬਣਾਈ ਆ ਦੇਸੀ
ਸਿੰਪਲ ਕਰਦੇ ਨਾ।
ਆ ਦਵਾਈ ਸੀਗੀ, ਦਵਾਈ ਸੀਗੀ,
ਖੁਰਾਕ,
ਦਵਾਈ ਸੀਗੀ ਆ ਦਵਾਈ, ਤੂੰ ਤਾਂ ਨੀ ਲੈਣੀ।
ਦੇਸੀ ਖੁਰਾਕ ਦੀ।
ਦਵਾਈ ਮਾਮਾ ਦੇਸੀ ਸੀਗੀ ਦਵਾਈ। ਤੂੰ ਕੀ, ਮੈਂ ਕਿਹਾ ਅੰਕਲ ਨੇ ਇਹਨੂੰ ਪੁੱਛਿਆ ਸੀ ਕਿੱਥੋਂ ਦੀ ਆਏ ਸੀਗੇ।
ਆ ਗਿਆ ਭਾਜੀ, ਆ ਗਿਆ, ਆ ਗਿਆ
ਹਾਂ, ਦੱਸੀ ਮੜਾ ਅੰਕਲ ਕਿੱਥੋਂ ਦੀ ਆਏ?
ਹਨਾ, ਕਿੱਥੋਂ ਦੀ ਆਏ ਸੀ
ਤੁਹਾਡੇ।
ਮੈਨੂੰ ਚੇਤਾ ਭੁੱਲ ਗਿਆ ਭਰਾਵਾ, ਇੱਧਰ ਦੀ ਗਿਆ ਸੀ ਬਾਗੀਆਂ ਵਾਲ ਦੀ।
ਮੱਲੀਆ ਪਟੋਰੀ ਤੋਂ ਚੁੱਕ ਕੇ।
ਇਹ ਦੋ ਕੁ ਪਿੰਡ ਤੋਂ ਖਾਈ ਗਿਆ ਵਿੱਚ, ਦੋ ਕੁ ਪਿੰਡ ਦੱਸੇ।
ਸਾਰੇ ਪਿੰਡ ਮਾਮਾ ਹੁਣ ਥੋੜ੍ਹਾ ਸੀ ਦੇ ਹੁੰਦੇ। ਮੈਂ ਚਲੋ
ਭਾਈ? ਜਹਾਜ਼ ਤੇ ਆਇਆ ਮੈਨੂੰ ਲੱਗਦਾ, ਉਹਦੇ ਆਵਾਜ਼ ਵੀ ਆ ਗਈ ਜਹਾਜ਼ ਦੇ ਨਾਲ।
ਭਾਈ ਨੂੰ ਪਾਸ ਦਿੱਤਾ ਯਾਰ, ਭਾਈ ਕਹਿੰਦਾ।
ਕਿੱਦਾਂ ਭਾਜੀ?
ਚਲੋ ਯਾਰ, ਚਲੋ ਜਲਦੀ ਤੇ ਚੱਲੀਏ ਫਿਰ।
ਚਲੋ ਜੀ, ਚਲੋ ਫੇਰ ਚਲੀਏ ਯਾਰ।
ਓਕੇ ਭਾਜੀ।
ਠੀਕ ਹੈ ਭਾਈ, ਠੀਕ ਹੈ
ਠੀਕ ਹੈ ਭਾਜੀ।
ਠੀਕ ਓਕੇ ਜੀ।
ਚੰਗਾ ਭਾਜੀ,
ਓਕੇ ਮਤਲਬ
ਚੰਗਾ ਜੀ।
YouTube ਤੇ ਪਾਉਣੇ ਆ ਫਿਰ, ਕਿਹੜਾ ਭਾਜੀ ਆਪਣਾ ਆਈਡੀ?
ਸਾਡਾ ਭਾਜੀ ਹੈਗਾ ਧੁੰਨੀ ਖਿੱਚ ਟੀਵੀ।
ਤੂੰ ਨਹੀਂ ਕਿ
ਹਾਂ ਹਾਂ,
ਆ ਭਾਈ ਆਪਣੇ ਭਾਈ ਹੁਣ ਨੋ ਨੋ ਬੈਠੀ ਆ।
ਹੁਣ ਮੈਂ ਖਾਣਾ ਗਿਆ ਨੇ।
ਚੰਗਾ ਭਾਜੀ, ਚੰਗਾ।
ਤੁਹਾਨੂੰ ਪੇਜ ਲਿੰਕ ਸੈਂਡ ਕਰ ਦਾਂਗੇ ਭਾਜੀ।
ਲੰਘ ਲਾਂ, ਲੰਘ ਲਾਂ, ਲੰਘ ਜਾ, ਲੰਘ ਜਾ। ਲਓ ਜੀ, ਲਓ ਜੀ, ਲਓ ਜੀ, ਲਓ ਜੀ। ਜਾਣ ਦੋ, ਜਾਣ ਦੋ, ਜਾਣ ਦੇ, ਜਾਣ ਦੇ।
ਇੰਨਾ ਪੈਸਾ ਅਕਾਊਂਟ 'ਚ ਟਰਾਲੀ ਹੋਣੀ ਬਈ।
ਆ ਦੇਖ ਲੈ ਭਾਈ, ਉਹ ਤਾਰ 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 ਤਾਰ।
ਸਾਲਿਆ ਤਾਰ ਤੂੰ ਇਹ ਸੁੱਕਾ ਥੱਲੇ ਦੇ ਦਾ ਤਾਰ ਦੀ ਆ।
ਦੇਖ। ਲੰਘ ਗਈ ਹੁਣ, ਲੰਘ ਗਈ।
ਯਾਰ ਤੂੰ ਨਾ ਮਾਂ ਖਿੱਚਿਆ ਕਰ ਯਾਰ, ਇਹਨਾਂ ਮੇਰੇ ਮਿੱਤਰ ਹੁੰਦੇ ਮੇਰੀ ਬੇਇੱਜ਼ਤੀ ਕਰਦੇ ਬਾਅਦ ਚ। ਕਿਹੜੀ ਕਿੱਥੇ ਕੀਤੀ ਮੇਰੀ ਜਾਨ ਤੂੰ ਤਾਂ।
ਸਾਲਾ।
ਮੁੰਡਾ ਵਧੀਆ ਸਾਡੇ ਕੋਲ ਵਧੀਆ ਟਾਈਮ ਕੱਟ ਗਿਆ।
ਅੱਛਾ ਜੀ।
ਕਹਿਣ ਕਮੀ ਆਈ ਕੋਈ ਪੁੱਛ ਲਾ। ਹਾਂ ਹਾਂ, ਮੈਂ ਚੱਲ ਸਹੀ ਹੈ, ਮੈਂ ਘਰੇ ਜਾ ਕੇ ਮਾਰਦਾ ਵਧੀਆ।
ਬਹੁਤ ਨਹੀਂ।